ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜਿਸ ਤਰ੍ਹਾਂ ਹਰ ਸੰਗਤ ਜੀਓ, ਆਪ ਇਸ ਵੇਲੇ ਸਾਹਿਬ ਆਲਮ ਨੇਕ ਕਲੰਕ ਤੋਂ ਰਮਾ ਕਲਕੀ ਅਵਤਾਰ 24 ਦੇ ਚਰਨਾਂ ਵਿੱਚ ਸੁਸ਼ੋਭਿਤ ਹੋ। ਜਿਸ ਤਰ੍ਹਾਂ ਸਾਡੇ ਵੀਰ ਸਤਵੀਰ ਜੀ ਨੇ ਗੱਲ ਕੀਤੀ ਹੈ, ਪਾਤਸ਼ਾਹ ਇਸੇ ਤਰ੍ਹਾਂ ਇੱਕ ਸ਼ਾਕਾਹਾਰੀ ਕਾਨਫਰੰਸ, ਸ਼ਾਕਾਹਾਰੀ, ਜਿੱਥੇ ਕਹਿੰਦੇ ਮੀਟ ਨਹੀਂ ਖਾਣਾ ਚਾਹੀਦਾ, ਉਹ ਕਾਨਫਰੰਸ ਸੀ। ਉੱਥੇ ਸਾਰਿਆਂ ਨੇ ਲੈਕਚਰ ਦਿੱਤੇ ਵੀ ਇਸ ਤਰ੍ਹਾਂ ਮੀਟ ਨਹੀਂ ਖਾਣਾ ਚਾਹੀਦਾ, ਜਨਮ ਲਈ ਇੰਨਾ ਲੇਖ ਦੇਣੇ ਪੈਂਦੇ ਨੇ, ਕਰਮਾਂ ਦਾ ਲੇਖ ਬਣਦਾ। ਤਾਂ ਪਾਤਸ਼ਾਹ ਨੇ ਕੀ ਕਿਹਾ, ਉਹ ਸੁਣ ਲਓ ਧਿਆਨ ਨਾਲ। ਪਾਤਸ਼ਾਹ ਨੇ ਕਿਹਾ, ਪੜਨਾ ਸੁਨਣਾ ਸਮਝਣਾ ਨਹੀਂ ਚੰਗੀ ਕਾਰ, ਚੰਗੀ ਕਾਰ ਉਹ ਜਿਹੜਾ ਇਸ ਉੱਤੇ ਅਮਲ ਲਏ ਕਮਾਈਆ। ਅਮਲ ਕਰੋ। ਇਹ ਤਾਂ ਸਤਿਗੁਰ ਕਹਿੰਦਾ ਹੈ, ਜੇ 22-33 ਅਸੂਲ ਦਿੱਤੇ ਨੇ ਤਾਂ ਉਹ ਸਤਿਗੁਰ ਨੇ ਕਿਹਾ ਹੈ ਇਹਨਾਂ ਅਸੂਲਾਂ ਨੂੰ ਮੰਨਣਾ ਹੈ, ਇਹਨਾਂ ਤੇ ਚੱਲਣਾ ਹੈ। ਕਿਤੇ ਅਸੂਲ ਪੜ੍ਹ ਕੇ ਕਿ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ ਹੈ, ਇੱਕ ਅਸੂਲ ਪੜ੍ਹ ਲਿਆ, ਬਾਕੀ 32-33 ਕੀ ਕਹਿੰਦੇ ਨੇ ਕਿ ਕਿਸ ਤਰ੍ਹਾਂ ਕਿਰਿਆ ਕਰਨੀ ਹੈ, ਕਿਸ ਤਰ੍ਹਾਂ ਵਿਆਹ ਸ਼ਾਦੀ ਦੀ ਰਸਮ ਕਰਨੀ ਹੈ, ਕਿਸ ਤਰ੍ਹਾਂ ਅੰਤਮ ਸਮੇਂ ਦੀ ਰਸਮ ਕਰਨੀ ਹੈ, ਉਹ ਸਾਰਾ ਅਸੂਲਾਂ 'ਚ ਪਾਤਸ਼ਾਹ ਨੇ ਅੰਕਿਤ ਕੀਤਾ ਹੋਇਆ ਹੈ। ਉਸ ਤੇ ਅਮਲ ਕਰਨਾ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਜੇ ਉਸ ਨੂੰ ਆਪਾਂ ਆਪਣਾ ਪਿਤਾ ਮੰਨ ਲਿਆ ਹੈ, ਪਿਤਾ ਦਾ ਹੁਕਮ ਮੰਨਣਾ ਹੈ। ਇਸੇ ਤਰ੍ਹਾਂ ਪਾਤਸ਼ਾਹ ਜੰਮੂ ਗਏ। ਜੰਮੂ ਗੁਰਸਿੱਖਾਂ ਨੇ ਬੜਾ ਇਕੱਠ ਕੀਤਾ, ਪਾਤਸ਼ਾਹ ਨੇ ਲੈਣੇ ਦੇਣੇ ਗੁਰਸਿੱਖਾਂ ਦੇ ਦੇਣੇ ਸੀ। ਜਦੋਂ ਸਾਰਾ ਵਿਹਾਰ ਹੋ ਗਿਆ ਤਾਂ ਉੱਥੇ ਗੁਰਮੀਤ ਸਿੰਘ ਹਰਦੋ ਫਰਾਲੇ ਵਾਲੇ ਤੇ ਦਲਜੀਤ ਕੌਰ, ਜਿਸ ਦਾ ਪਿਛਲਾ ਜਾਮਾ ਹੀਰ ਦਾ ਸੀ, ਉਹ ਵੀ ਉੱਥੇ ਪਹੁੰਚੇ ਸਨ।
ਤਾਂ ਗੁਰਮੀਤ ਸਿੰਘ ਨੇ ਵਿਹਾਰ ਤੋਂ ਬਾਅਦ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਬੜਾ ਕੰਮ ਹੈ, ਸਾਨੂੰ ਅੱਜ ਹੀ ਵਾਪਸ ਰਾਤ ਨੂੰ ਜਾਣ ਦੀ ਆਗਿਆ ਦਿਓ। ਪਾਤਸ਼ਾਹ ਨੇ ਕਿਹਾ, ਨਹੀਂ ਜਾਣਾ, ਸਵੇਰੇ ਚਲੇ ਜਾਣਾ। ਜਦੋਂ ਬਾਰ-ਬਾਰ ਕਹਿਣ ਤੇ ਉਹ ਜਿੱਦ ਕਰਦਾ ਰਿਹਾ, ਤਾਂ ਜਦੋਂ ਬਾਹਰ ਨਿਕਲਿਆ, ਜਿਸ ਤਰ੍ਹਾਂ ਦੋ ਪੌੜੀਆਂ ਹੋਣ, ਉੱਥੇ ਉਸ ਦਾ ਗਿੱਟਾ ਘੁਮਾ ਦਿੱਤਾ ਪਾਤਸ਼ਾਹ ਨੇ। ਇਹ ਤਾਂ ਨਿਰਗੁਣ ਧਾਰ ਹੈ, ਸਭ ਕੁਝ ਕਰ ਸਕਦਾ ਹੈ। ਉਸੇ ਗਿੱਟੇ ਨੂੰ ਮੋਚ ਆ ਗਈ, ਇੱਕ ਕਦਮ ਵੀ ਨਹੀਂ ਚੱਲ ਸਕਦਾ ਸੀ। ਤਾਂ ਉਸ ਨੂੰ ਫਿਰ ਗੁਰਨਾਮ ਸਿੰਘ, ਮਾਸਟਰ ਗੁਰਨਾਮ ਸਿੰਘ ਵੀ ਸੀ ਜੰਮੂ ਵਾਲੇ, ਉਹਨਾਂ ਦਾ ਵੀ ਲੇਖ ਪੂਰਾ ਕੀਤਾ। ਮਾਸਟਰ ਗੁਰਨਾਮ ਸਿੰਘ ਨੂੰ ਕਿਹਾ ਕਿ ਇਸ ਨੂੰ ਲੈ ਜਾਓ, ਕੋਈ ਜੋ ਹੈ ਇਹ ਜਾਣਦਾ ਹੈ, ਮਲਣ ਵਾਲਾ ਜਾਂ ਮਾਲਿਸ਼ ਕਰਨ ਵਾਲਾ, ਇਹਦੇ ਗਿੱਟੇ ਦੀ ਮੋਚ ਦੂਰ ਕਰਨ ਵਾਲਾ, ਉੱਥੇ ਲੈ ਜਾਓ, ਠੀਕ ਹੋ ਜਾਏਗਾ। ਤੇ ਪਾਤਸ਼ਾਹ ਨੇ ਹਰ ਬਾਣੀ ਲਿਖਾਈ ਕਿ ਜੇ ਇਹ ਚਲਿਆ ਜਾਂਦਾ ਤਾਂ ਥੋੜ੍ਹੀ ਦੂਰ ਜਾ ਕੇ ਇਸ ਦਾ ਐਕਸੀਡੈਂਟ ਹੋ ਜਾਣਾ ਸੀ। ਇਹ ਦੋਨਾਂ ਨੇ ਪਿਛਲੇ ਭੈਣ ਭਾਈ ਦਲਜੀਤ ਤੇ ਆਪਣਾ ਇਹ ਸਰੀਰ ਛੱਡ ਦੇਣਾ ਸੀ ਕਿ ਸਤਿਗੁਰ ਨੇ ਇਹਨਾਂ ਨੂੰ ਰੋਕਿਆ, ਤੇ ਜੇ ਨਹੀਂ ਰੁਕੇ ਤਾਂ ਉਹਨਾਂ ਦਾ ਗਿੱਟਾ ਘੁਮਾ ਕੇ ਉੱਥੇ ਰਖਾਤਾ, ਚੱਲ ਟੁਰ ਫਿਰ। ਸਤਿਗੁਰ ਉਹ ਜੋ ਵਿਛੜਿਆਂ ਜੋੜੇ, ਸਤਿਗੁਰ ਉਹ ਜੋ ਡੁੱਬਦਿਆਂ ਵੋੜੇ। ਤੇ ਸਾਹਿਬ ਸੱਚੇ ਪਾਤਸ਼ਾਹ ਨੇ ਅੱਗੇ ਹਰ ਬਾਣੀ ਲਿਖਾਈ, ਉਸ ਨੂੰ ਧਿਆਨ ਨਾਲ ਸੁਣਨਾ ਤੇ ਉਸ ਤੇ ਅਮਲ ਵੀ ਕਰਨਾ ਹੈ। ਪਾਤਸ਼ਾਹ ਨੇ ਕਿਹਾ, ਇਹਨੂੰ ਜੋ ਮਰਜ਼ੀ ਸਮਝੋ, ਭਾਵੇਂ ਪੂਰਨ ਮੰਨੋ, ਭਾਵੇਂ ਖੁਦਾ, ਭਾਵੇਂ ਜਾਣੋ ਬੇਪਰਵਾਹੀਆ, ਭਾਵੇਂ ਜਾਣੋ ਗਰੀਬਾਂ ਦੀ ਸੇਵਾ ਰਿਹਾ ਕਮਾ, ਭਾਵੇਂ ਚਾਕਰ ਨਜ਼ਰੀ ਆਈਆ, ਭਾਵੇਂ ਇਸ ਨੂੰ ਜਿਹੜੀ ਕੰਮ ਹੋਇਆ, ਭਾਵੇਂ ਇਸ ਨੂੰ ਕਜਾ ਸਮਝੋ, ਭਾਵੇਂ ਕਿਸਮਤ ਰਿਹਾ ਬਦਲਾ। ਇਹ ਉਸ ਵੇਲੇ ਪਾਤਸ਼ਾਹ ਨੇ ਕਿਹਾ, ਭਾਵੇਂ ਪੂਰਨ ਮੰਨੋ, ਭਾਵੇਂ ਖੁਦਾ, ਭਾਵੇਂ ਜਾਣੋ ਬੇਪਰਵਾਹੀਆ, ਭਾਵੇਂ ਜਾਣੋ ਗਰੀਬਾਂ ਦੀ ਸੇਵਾ ਰਿਹਾ ਕਮਾ, ਚਾਕਰ ਨਜ਼ਰੀ ਆਈਆ। ਇਹ ਜਾਣ ਲਓ ਕਿ ਮੈਂ ਤੁਹਾਨੂੰ ਰੋਕ ਰਿਹਾ ਤੇ ਮੈਂ ਕੌਣ ਹਾਂ, ਭਾਵੇਂ ਪੂਰਨ ਮੰਨੋ ਤੇ ਭਾਵੇਂ ਖੁਦਾ। ਸਾਹਿਬ ਸੱਚੇ ਪਾਤਸ਼ਾਹ ਨੇ ਇਸ ਤਰ੍ਹਾਂ ਇਹ ਵਿਹਾਰ ਕੀਤਾ। ਸੋ ਅੱਛਾ, ਇਹ ਲਿਖਾਇਆ ਕਿ ਹਰ ਬਾਣੀ ਦੇ ਵਿੱਚ ਕਿ ਜਦੋਂ ਵੀ ਗੁਰਸਿੱਖ ਕਿਤੇ ਸਤਸੰਗ ਦੇ ਵਿੱਚ ਜਾਂਦਾ ਹੈ ਤੇ ਪਾਤਸ਼ਾਹ ਨੇ ਕਿਹਾ ਹੈ ਕਿ ਕਿਤੇ ਜੋ ਕੁਝ ਬਚਨ ਸੁਣ ਕੇ ਜਾਂਦੇ ਹੋ, ਬਚਨ ਸੁਣ ਕੇ ਜਾਓ ਕੰਨ, ਜੋ ਬਚਨ ਸ਼ਬਦ ਬਚਨ ਸੁਣ ਕੇ ਜਾਓ ਕੰਨ, ਘਰ ਜਾ ਨਾ ਦੇਣਾ ਭੁਲਾਈਆ, ਘਰ ਜਾ ਕੇ ਭੁਲਾ ਨਹੀਂ ਦੇਣਾ। ਇਹ ਜੋ 24 ਚੇਤ ਦੀ ਸੈਂਸੀ ਸੰਮਤ 1 ਦੀ ਸਿੱਖਿਆ ਵਾਲੀ ਬਾਣੀ ਪੜ੍ਹਦੇ ਨੇ ਗੁਰਸਿੱਖ, ਉਸ ਦੇ ਵਿੱਚ ਹੈ ਕਿ ਜੋ ਬਚਨ ਸ਼ਬਦ ਸੁਣ ਕੇ ਜਾਓ ਕੰਨ, ਘਰ ਜਾ ਨਾ ਦੇਣਾ ਭੁਲਾਈਆ। ਤੇ ਪਾਤਸ਼ਾਹ ਜੰਮੂ ਗਏ, ਉੱਥੇ ਹਰ ਮਲਾਪੀ ਜੀ ਸੀ, ਹਰ ਮਲਾਪੀ, ਸੰਤ ਹਰ ਮਲਾਪੀ। ਉਹ ਪਾਤਸ਼ਾਹ ਨੂੰ ਕਹਿੰਦਾ, ਉਹਨੇ ਕਿਹਾ ਵੀ ਮੈਂ ਵੀ ਸੰਤ ਹਾਂ, ਇਹ ਵੀ ਸੰਤ ਨੇ। ਕਹਿੰਦਾ, ਜੀ ਕੋਈ ਨੁਕਤਾ ਦੱਸੋ ਜੋ ਪ੍ਰਭੂ ਨੂੰ ਮਿਲਣ ਦਾ ਨੁਕਤਾ ਹੋਵੇ। ਨੁਕਤਾ, ਨੁਕਤਾ ਦਾ ਮਤਲਬ ਬਹੁਤਾ ਸੰਖੇਪ, ਬਸ ਸੰਖੇਪ ਵਿੱਚ ਦੱਸੋ ਗੱਲ ਕਿ ਇਸ ਤਰ੍ਹਾਂ ਰੱਬ ਨੂੰ ਮਿਲਣਾ ਹੈ। ਤਾਂ ਸਾਹਿਬ ਸੱਚੇ ਪਾਤਸ਼ਾਹ ਨੇ ਹਰਬਾਣੀ ਲਿਖਾਈ ਹੈ ਉੱਥੇ। ਹਰ ਮਲਾਪੀ, ਉਹਦਾ ਨਾਂ ਲੈ ਕੇ, ਹਰ ਮਲਾਪੀ ਨੁਕਤਾ ਕਹੇ, ਨੁਕਤਾ ਕਹੇ, ਮੈਨੂੰ ਇਹੋ ਅੰਦਰੋਂ ਜਾਪੀ, ਮੇਰੇ ਵਸਣ ਦੀ ਖੋਲ੍ਹ ਦਿਓ ਕਾਪੀ, ਫੇਰ ਮੈਂ ਥਾਪੀ ਸਭ ਨੂੰ ਦੇਵਾਂ ਲਾਈਆ। ਨੁਕਤਾ ਕਹੇ ਹਰ ਮਲਾਪੀ ਜੀ, ਮੈਨੂੰ ਇਹੋ ਅੰਦਰੋਂ ਜਾਪੀ, ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਮੇਰੇ ਵਸਣ ਦੀ ਖੋਲ੍ਹ ਦਿਓ ਕਾਪੀ, ਫੇਰ ਮੈਂ ਥਾਪੀ ਸਭ ਨੂੰ ਦੇਵਾਂ ਲਗਾਈਆ। ਇਹ ਹਰ ਮੁਲਾਪੀ ਦਾ ਜਿਹੜਾ ਉਹਦੇ ਅੰਦਰ ਆ ਰਿਹਾ ਸੀ ਕਿ ਜੇ ਮੈਨੂੰ ਨੁਕਤਾ ਦੱਸ ਦੇਵੋਗੇ, ਮੈਂ ਵਾਹ ਵਾਹ ਕਰ ਦਾਂਗਾ ਬਈ ਇਹ ਸੰਤ ਬੜੇ ਵੱਡੇ ਵੱਡੇ ਆਏ, ਇਹਨਾਂ ਦੇ ਗੁਰਸਿੱਖ ਵੀ ਵੱਡੇ ਨੇ। ਤੇ ਨੁਕਤਾ ਕਹੇ ਹਰ ਮੁਲਾਪੀ ਜੀ, ਸੋਹਣਾ ਹਰ ਮਿਲਾਪ। ਇੱਥੇ ਸੁਣੋ ਇਹ ਸ਼ਬਦ ਕੀ ਕਹਿ ਰਿਹਾ। ਨੁਕਤਾ ਕਹੇ ਹਰ ਮੁਲਾਪੀ ਜੀ, ਸੋਹਣਾ ਹਰ ਮਿਲਾਪ, ਮਿਲ ਮਿਲ ਖੁਸ਼ੀ ਮਨਾਈਆ। ਇਹ ਤਾਂ ਹਰ ਦਾ ਮਿਲਾਪ ਸੋਹਣਾ ਹੋਇਆ ਹੈ, ਤੂੰ ਮਿਲ ਮਿਲ ਕੇ ਖੁਸ਼ੀ ਮਨਾ। ਅੱਗੇ ਇਸ਼ਾਰੇ ਨਾਲ ਸਾਰੀ ਗੱਲ ਕਹਿ ਵੀ ਜਾਣੀ ਹੈ ਨੁਕਤੇ ਨੇ। ਜਾਂ ਮਿਲਿਆ, ਜਾਂ ਮਿਲਿਆ ਤੇ ਸਮਝਣਾ ਆਪਣਾ ਆਪ, ਬੈਰੀ ਬੇਗਾਨਾ ਰਹਿਣ ਕੋਇ ਨਾ ਪਾਈਆ। ਜੇ ਉਹ ਮਿਲ ਗਿਆ ਤੇ ਆਪਣਾ ਆਪ ਸਮਝੋ, ਫਿਰ ਤਾਂ ਕੋਈ ਬੈਰੀ ਬੇਗਾਨਾ ਨਜ਼ਰ ਨਹੀਂ ਆਉਂਦਾ। ਜਾਂ ਤੱਕਿਆ, ਜਾਂ ਤੱਕਿਆ, ਉਹ ਅੰਦਰ ਤੇ ਉਹ ਤਾਕ, ਉਹ ਬੈਠਾ ਸੋਭਾ ਪਾਈਆ। ਸਾਹਮਣੇ ਵੀ ਬੈਠੇ ਨੇ ਪਾਤਸ਼ਾਹ ਜੀ, ਤੇ ਉਹ ਕਹਿੰਦੇ ਉਹ ਬੈਠਾ ਸੋਭਾ ਪਾਈਆ। ਚਾਹੇ ਅੰਦਰੋਂ ਵੇਖੋ, ਚਾਹੇ ਆਪਣਾ ਤਾਕ ਖੋਲ੍ਹੋ। ਅੱਗੇ ਕੀ ਕਹਿੰਦੇ ਨੇ, ਜਿਸ ਤਰ੍ਹਾਂ ਕਿਹਾ ਸੀ ਭਾਵੇਂ ਪੂਰ ਮੰਨੋ, ਅੱਗੇ ਨੁਕਤੇ ਨੇ ਸਪਸ਼ਟ ਗੱਲ ਕਰਤੀ, ਭਾਵੇਂ ਪਰਮੇਸ਼ਵਰ ਕਹੋ, ਹਰ ਮੁਲਾਪੀ ਜੀ, ਭਾਵੇਂ ਪਰਮੇਸ਼ਵਰ ਕਹੋ, ਭਾਵੇਂ ਕਹੋ ਖੁਦਾ ਪਾਕ, ਭਾਵੇਂ ਕਹੋ ਖੁਦਾ ਪਾਕ, ਇਸ ਤੋਂ ਵੱਡੀ ਕੋਈ ਗੱਲ ਨਹੀਂ। ਭਾਵੇਂ ਕਹੋ ਖੁਦਾ ਪਾਕ, ਭਾਵੇਂ ਅੰਤਰ ਆਤਮ ਆਪਣਾ ਆਪ, ਆਪੇ ਲਓ ਜਣਾਈਆ। ਆਪਣੀ ਆਤਮਾ ਨੂੰ ਫੋਲੋ ਤੇ ਧਿਆਨ ਰੱਖੋ। ਭਾਵੇਂ ਅੰਤਰ ਆਤਮ ਆਪਣਾ ਆਪ, ਆਪੇ ਲਓ ਜਣਾਈਆ। ਨਾ ਕੋਈ ਸੰਦੇਹ, ਨਾ ਕੋਈ ਸੰਤਾਪ, ਨੁਕਤਾ ਕਹੇ ਮੈਂ ਉਹ ਕੁਛ ਰਿਹਾ ਆਖ, ਜਿਸ ਕਾਰਨ ਮੈਨੂੰ ਨੁਕਤਿਆਂ ਉੱਤੇ ਨੁਕਤਾ ਕਰਕੇ ਨੁਕਤਾ ਦਿੱਤਾ, ਨੁਕਤਾ ਦਿੱਤਾ ਟਿਕਾਈਆ। ਨੁਕਤਿਆਂ ਉੱਤੇ ਨੁਕਤਾ ਕਰਕੇ ਨੁਕਤਾ ਦਿੱਤਾ ਟਿਕਾਈਆ। ਮੈਂ ਉਹ ਗੱਲ ਕਰ ਰਿਹਾ ਹਾਂ, ਵੇਖਿਓ, ਮੈਨੂੰ ਕਦੇ ਨਾ ਕਹਿ ਦਿਓ ਨੁਕਤਾ।
ਨੁਕਤਾ ਕਹਿੰਦਾ ਹੈ, ਵੇਖਿਓ, ਮੈਨੂੰ ਕਦੇ ਨਾ ਕਹਿ ਦਿਓ ਨੁਕਤਾ, ਮੁਕੰਮਲ ਤਹੱਮਲ ਰਿਹਾ ਜਣਾਈਆ। ਹਰ ਮਿਲਾਪੀ ਜੀ, ਹੁਣ ਸੁਣੋ ਵਾਕ, ਸੋਹਣਾ ਮਿਲਣ ਦਾ ਹੋਇਆ, ਸੋਹਣਾ ਮਿਲਣ ਦਾ ਹੋਇਆ ਇਤਫਾਕ, ਸੋਹਣਾ ਮਿਲਣ ਦਾ ਹੋਇਆ ਇਤਫਾਕ। ਹਰ ਮਿਲਾਪੀ ਸੁਣੋ, ਇਹ ਸੋਹਣਾ ਮਿਲਣ ਦਾ ਇਤਫਾਕ ਹੋਇਆ ਹੈ। ਓਏ ਕੋਈ ਖੇਲ ਹੀਰ ਰਾਂਝੇ ਵਾਲੀ ਨਹੀਂ ਚਾਕ। ਇਹ ਹੀਰ ਰਾਂਝੇ ਵਾਲਾ ਖੇਲ ਨਹੀਂ, ਇਹ ਤਾਂ ਸੋਹਣਾ ਮਿਲਣ ਦਾ ਇਤਫਾਕ ਹੋਇਆ ਹੈ। ਕ੍ਰਿਸ਼ਨ ਵਾਲੀ ਨਹੀਂ ਰਾਸ, ਜਨ ਭਗਤਾਂ ਦਾ ਮੁਹਤਾਜ, ਮੁਹੱਬਤਾਂ ਦਾ ਮਹਿਬੂਬ। ਇੱਥੇ ਨੁਕਤਾ ਗੱਲ ਸਪਸ਼ਟ ਕਰ ਰਿਹਾ ਹੈ। ਜਨ ਭਗਤਾਂ ਦਾ ਮੁਹਤਾਜ, ਜਿਸ ਤਰ੍ਹਾਂ ਕਹਿੰਦੇ ਸੇਵਾਦਾਰ ਮੁਹਤਾਜ, ਜਨ ਭਗਤਾਂ ਦਾ ਸੇਵਾਦਾਰ ਮੁਹਤਾਜ। ਜਿੱਥੇ ਪਾਤਸ਼ਾਹ ਕਹਿੰਦੇ ਭਾਵੇਂ ਚਾਕਰ ਸਮਝੋ, ਭਾਵੇਂ ਸਮਝੋ ਭਗਤਾਂ ਦੀ ਸੇਵਾ ਰਿਹਾ ਕਮਾਲ, ਚਾਕਰ ਨਜ਼ਰੀ ਆਈਆ। ਮੁਹੱਬਤਾਂ ਦਾ ਮਹਿਬੂਬ, ਵੇਖਣ ਹਾਰਾ ਮੰਜ਼ਿਲ ਮਕਸੂਦ, ਹਾਜ਼ਰ ਹਜ਼ੂਰ, ਆਪਣਾ ਨੂਰ, ਪ੍ਰੇਮ ਦਾ ਭਰਪੂਰ। ਇੱਥੇ ਨੁਕਤਾ ਗੱਲ ਕਰ ਰਿਹਾ ਹੈ ਕਿ ਹਾਜ਼ਰ ਹਜ਼ੂਰ, ਆਪਣਾ ਨੂਰ, ਪ੍ਰੇਮ ਦਾ ਭਰਪੂਰ, ਪਿਆਰ ਦਾ ਸਰੂਰ, ਜੋਤ ਦਾ ਨੂਰ ਸ਼ਬਦ ਦਾ, ਜੋਤ ਦਾ ਨੂਰ ਸ਼ਬਦ ਦਾ ਤੂਰ, ਜੋਤ ਦਾ ਨੂਰ ਸ਼ਬਦ ਦਾ ਤੂਰ, ਤੁਰਤ ਵੇਲਾ ਰਿਹਾ ਸਹਾਈਆ। ਹਰ ਮਿਲਾਪੀ ਜੀ, ਹਰ ਦਾ ਹਰ ਮੰਦਰ ਅੰਦਰ ਕਿਵੇਂ ਹੋਵੇ ਮਿਲਾਪੀ? ਹਰ ਮਿਲਾਪੀ ਜੀ, ਤੁਹਾਨੂੰ ਸਮਝ ਆ ਰਿਹਾ ਹੈ, ਹਰ ਦਾ ਹਰ ਮੰਦਰ ਅੰਦਰ ਕਿਵੇਂ ਹੋਵੇ ਮਿਲਾਪੀ? ਜਨਮ ਜਨਮ ਦਾ ਉਤਰੇ ਪਾਪ, ਪਤਿਤ ਪਾਪੀ, ਜਨਮ ਜਨਮ ਦਾ ਉਤਰੇ ਪਾਪ, ਪਤਿਤ ਪਾਪੀ, ਪੁਨੀਤ ਰੂਪ, ਪੁਨੀਤ ਰੂਪ ਦੇ ਬਦਲਾਈਆ। ਕਿਸ ਤਰ੍ਹਾਂ ਜਨਮ ਜਨਮ ਦਾ ਪਾਪ ਉਤਰ ਕੇ ਤੁਹਾਨੂੰ ਪਾਪੀਆਂ ਤੋਂ ਪਤਿਤ ਬਣਾ ਕੇ ਪੁਨੀਤ ਰੂਪ ਦੇ ਬਣਾਈਆ। ਸੰਤਾਂ ਨਾਲ ਸੰਤਾਂ ਦੀ ਸੋਹਣੀ ਸਾਖੀ। ਫੇਰ ਨੁਕਤੇ ਨੇ ਕਹਿ ਦਿੱਤਾ ਤਾਂ ਕਿ ਹਰ ਮਿਲਾਪੀ ਨੂੰ ਜੇ ਸਮਝ ਆ ਜੇ, ਆ ਜੇ, ਨਹੀਂ ਤਾਂ ਸੰਤਾਂ ਨਾਲ ਸੰਤਾਂ ਦੀ ਸੋਹਣੀ ਮਿਲਾਪੀ, ਇੱਕ ਦੂਜੇ ਦੇ ਅੰਦਰ ਬਾਹਰ ਲਾਈਏ ਝਾਕੀ। ਤੂੰ ਵੀ ਝਾਕੀ ਮਾਰ, ਅਸੀਂ ਵੀ ਤੇਰੇ ਅੰਦਰ ਝਾਕੀ ਮਾਰ ਰਹੇ ਹਾਂ। ਇੱਕ ਦੂਜੇ ਦਾ ਲਹਿਣਾ, ਇੱਕ ਦੂਜੇ ਦਾ ਲਹਿਣਾ ਵੇਖੀਏ ਬਾਕੀ, ਮੰਜ਼ਿਲ ਵੇਖੀਏ ਕਿੰਨੀ ਰਹਿ ਗਈ, ਕਿੰਨੀ ਰਹਿ ਗਈ ਬਾਕੀ। ਸਾਚੀ ਸੇਜਾ ਵੇਖੀਏ ਖਾਟੀ, ਜਿੱਥੇ ਇੱਕੋ ਇੱਕ ਬੈਠਾ ਨਜ਼ਰੀ ਆਈਆ। ਵੇਖ ਫਿਰ ਸਾਚੀ ਸੇਜਾ ਆਪਣੀ ਵੇਖ, ਜਿੱਥੇ ਇੱਕੋ ਇੱਕ ਬੈਠਾ ਨਜ਼ਰੀ ਆਈਆ। ਇੱਕ ਦਿਨ ਪ੍ਰਭੂ ਨੂੰ ਮਿਲਣ ਲੱਗਾ ਅੰਦਰ ਹੋ ਕੇ ਅੱਗੇ। ਪਾਤਸ਼ਾਹ ਦੱਸ ਰਹੇ, ਨੁਕਤਾ ਕਹਿ ਰਿਹਾ ਕਿ ਹਰ ਮਿਲਾਪੀ ਇੱਕ ਦਿਨ ਪ੍ਰਭੂ ਨੂੰ ਮਿਲਣ ਲੱਗਾ। ਇੱਕ ਦਿਨ ਪ੍ਰਭੂ ਨੂੰ ਮਿਲਣ ਲੱਗਾ ਅੰਦਰ ਹੋ ਕੇ ਅੱਗੇ, ਆਪਣਾ ਆਪ ਲਿਆ ਰਖਾਈਆ। ਉਸ ਨੇ ਕਿਹਾ, ਅੱਗੇ ਅੰਦਰੋਂ ਆਵਾਜ਼ ਆ ਰਹੀ ਹੈ ਜਦੋਂ ਮਿਲ ਰਿਹਾ ਉਹ, ਕੀ ਆਵਾਜ਼ ਆ ਰਹੀ ਹੈ, ਇਹ ਸੁਣੋ। ਉਸ ਨੇ ਕਿਹਾ, ਜੇ ਆਕੜ ਕਰਨੀ, ਆਕੜ ਕਰਨੀ, ਬਈ ਮੈਂ ਵੀ ਸੰਤ ਹਾਂ, ਮੈਂ ਵੀ ਮਿਲ ਰਿਹਾ, ਇਹ ਵੀ ਸੰਤ ਨੇ, ਪਤਾ ਨਹੀਂ ਮੈਂ ਵੱਡਾ ਸੰਤ ਹਾਂ। ਪ੍ਰਭ ਇੱਥੇ ਕੀ ਕਹਿ ਰਹੇ ਹਨ?
ਇੱਕ ਦਿਨ ਪ੍ਰਭ ਨੂੰ ਮਿਲਣ ਲੱਗਾ, ਅੰਦਰ ਹੋ ਕੇ ਅੱਗੇ ਆਪਣਾ ਆਪ ਲਿਆ ਰਖਾਈਆ। ਉਸ ਨੇ ਕਿਹਾ, ਜੇ ਆਕੜ ਕਰਨੀ, ਜਾ ਮਦੀਨੇ ਮੱਕੇ, ਮੰਦਰ ਮਸਜਿਦ ਸ਼ਿਵ ਦੁਆਲੇ, ਮਠ ਗੁਰੂ ਦੁਆਰਿਆਂ ਵਿੱਚ ਸੀਸ ਨਵਾਈਆ। ਜੇ ਆਕੜ ਨਾਲ ਸੰਤ ਬੈਠਣਾ ਤਾਂ ਮਦੀਨੇ ਮੱਕੇ ਗੁਰਦੁਆਰਿਆਂ ਜਾ ਕੇ ਸੀਸ ਨਵਾ। ਜੇ ਮਨ ਹੰਕਾਰ ਤੇ ਜਾ ਤੀਰਥ ਤੱਟੇ, 68 ਤੀਰਥਾਂ ਤੇ ਘੁੰਮ, ਜਾ ਤੀਰਥ ਤੱਟੇ, ਭੱਜ ਬਾਹੋ ਦਾਈਆ। ਜੇ ਮੈਨੂੰ ਮਿਲਣਾ, ਜੇ ਮੈਨੂੰ ਮਿਲਣਾ, ਨੁਕਤਾ ਕਹੇ, ਅੰਦਰੋਂ ਕਰ ਆਪਣੀ ਨਿਰਮਲ ਅੱਖੇ। ਜੇ ਮੈਨੂੰ ਮਿਲਣਾ, ਜੇ ਹੰਕਾਰ 'ਚ ਫਿਰਨਾ, ਤਾਂ ਤੀਰਥ ਤੱਟਾਂ ਤੇ ਘੁੰਮ, ਗੁਰਦੁਆਰੇ, ਮੰਦਰ, ਮਸਜਿਦਾਂ ਜਾ। ਤੇ ਨੁਕਤਾ ਕਹਿੰਦਾ ਹੈ, ਨੁਕਤਾ ਕੀ ਹੈ? ਪ੍ਰਭ ਦੇ ਵੱਲੋਂ ਉਹਨੇ ਕਿਉਂਕਿ ਕਿਹਾ ਸੀ ਨੁਕਤਾ ਦੱਸੋ। ਜੇ ਮੈਨੂੰ ਮਿਲਣਾ, ਨੁਕਤਾ ਕਹੇ, ਅੰਦਰੋਂ ਕਰ ਆਪਣੀ ਨਿਰਮਲ ਅੱਖੇ, ਬਾਹਰੋਂ ਦੋਏ ਲੋਚਨ ਇੱਕੋ ਮੇਰਾ ਰੂਪ, ਬਾਹਰੋਂ ਦੋਏ ਲੋਚਨ ਇੱਕੋ ਮੇਰਾ ਰੂਪ, ਸਭ ਨੂੰ ਲੈਣ ਤਕਾਈਆ। ਸਾਰਿਆਂ ਨੂੰ ਇੱਕੋ ਮੇਰਾ ਰੂਪ ਦੇਖਦੇ ਨੇ ਤੇਰੇ ਦੋਏ ਲੋਚਨ। ਜੇ ਤੂੰ ਅੰਦਰਲੀ ਅੱਖ ਖੋਲ੍ਹ ਲੇਗਾ, ਤੇਰੇ ਦੋਏ ਲੋਚਨ ਸਭ ਨੂੰ ਵੇਖੋਗੇ ਮੇਰਾ ਇੱਕੋ ਰੂਪ ਹੈ, ਇਹ ਪ੍ਰਭ ਦਾ ਰੂਪ ਹੈ। ਬਾਹਰੋਂ ਦੋਏ ਲੋਚਨ ਇੱਕੋ ਮੇਰਾ ਰੂਪ, ਸਭ ਨੂੰ ਲੈਣ ਤਕਾਈਆ। ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਮੇਰੇ ਬੱਚੇ। ਛੱਤਰੀ, ਬ੍ਰਾਹਮਣ, ਸ਼ੂਦਰ, ਵੈਸ਼, ਹਿੰਦੂ, ਮੁਸਲਮ, ਸਿੱਖ, ਈਸਾਈ, ਬੋਧੀ, ਜੈਨੀ, ਪਾਰਸੀ, ਸਾਰੇ ਇੱਕੋ ਜਿਹੇ ਰੱਖੇ, ਸਾਰੇ ਇੱਕੋ ਜਿਹੇ ਰੱਖੇ। ਦੂਜੀ ਵੰਡ ਨਾ ਕੋਈ ਵੰਡਾਈਆ। ਹਰ ਮਲਾਪੀ ਜੀ, ਹਰ ਮਲਾਪੀ ਜੀ, ਥੋੜ੍ਹੀ ਜਿਹੀ ਅੰਦਰ ਗੁੰਝਲ, ਥੋੜ੍ਹੀ ਜਿਹੀ ਅੰਦਰ ਗੁੰਝਲ ਪੈਂਦੀ, ਤੇਰੇ ਅੰਦਰ ਥੋੜ੍ਹੀ ਜਿਹੀ ਗੁੰਝਲ ਪੈ ਰਹੀ ਆ, ਪੈਂਦੀ ਹੈ ਸੰਤਾਂ ਦੇ ਅੰਦਰ, ਕਿਉਂਕਿ ਸੰਤਾਂ 'ਚ ਹੰਕਾਰ ਹੁੰਦਾ। ਥੋੜ੍ਹੀ ਜਿਹੀ ਅੰਦਰੇ ਗੁੰਝਲ ਪੈਂਦੀ, ਉਹ ਕਿਹੜੀ ਕੁੰਦਰ ਵਸੇ, ਉਹ ਵੀ ਕੁੰਡੀ ਤੁਸਾਂ ਦੇ ਨਹੀਂ ਖੁਲਾਈਆ। ਵੀ ਕਿਹੜੀ ਕੁੰਡੇ ਵਸਦਾ, ਉਹ ਇਹ ਵੀ ਕੁੰਡੀ ਖੋਲ੍ਹ ਦੋ। ਸਭ ਨੇ ਮੰਨਿਆ, ਰਹਿੰਦਾ ਕਾਇਆ 3.5 ਹੱਥ ਹੱਥੇ, ਤੇਰਾ ਅੰਦਰ ਡੇਰਾ ਅੰਦਰ ਲਾਈਆ। ਉਹ ਅੱਗੇ ਨੁਕਤਾ ਕਹੇ, ਸਭ ਨੇ ਮੰਨਿਆ, ਰਹਿੰਦਾ ਕਾਇਆ 3.5 ਹੱਥ ਹੱਥੇ, ਡੇਰਾ ਅੰਦਰ ਲਾਈਆ। ਜੇ ਕੋਈ ਬੁੱਝ ਲੇ ਮੂਰਖ ਮੁਗਧ ਕੋਝਾ ਕਮਲਾ, ਜੇ ਕੋਈ ਬੁੱਝ ਲੇ ਕਿ ਸਾਰਾ ਸਾਡੇ ਅੰਦਰ ਉਹ ਪਰਮਾਤਮਾ ਰਹਿੰਦਾ ਹੈ, ਅੱਗੇ ਵੀ ਸਾਨੂੰ ਦਰਸ਼ਨ ਦਿੰਦਾ ਹੈ, ਸਰਗੁਣ ਹੋ ਕੇ, ਨਿਰਗੁਣ ਹੋ ਕੇ ਸਾਡੇ ਅੰਦਰ। ਜੇ ਕੋਈ ਬੁੱਝ ਲੇ ਮੂਰਖ ਮੁਗਧ ਕੋਝਾ ਕਮਲਾ, ਕੋਝਾ ਕਮਲਾ, ਜੇ ਕੋਈ ਬੁੱਝ ਲੇ ਪੁਰਖ ਅਕਾਲ ਕੋਝਾ ਕਮਲਾ ਲੱਭੇ, ਸੰਤਾਂ ਦੀ ਲੋੜ ਰਹੇ ਨਾ ਰਾਈਆ। ਉਹ ਤਾਂ ਕੋਝੇ ਕਮਲੇ ਨੂੰ ਵੀ ਮਿਲ ਜਾਂਦਾ ਜੇ ਬੁੱਝ ਲਵੇ ਕਿ ਇਹ ਮੇਰਾ ਪੁਰਖ ਅਕਾਲ ਹੈ, ਇਸਨੇ ਮੈਨੂੰ ਇਹ ਸਿੱਖਿਆ ਦਿੱਤੀ, ਇਸ ਤਰ੍ਹਾਂ ਮਿਲਿਆ, ਇਹ ਇਸ ਤਰ੍ਹਾਂ ਖੇਡ ਕਰਦਾ ਹੈ, ਨਿਰਗੁਣ ਧਾਰ ਹੈ, ਹਰ ਵੇਲੇ ਹਾਜ਼ਰ ਰਹਿੰਦਾ ਹੈ। ਜਿੱਥੇ ਯਾਦ ਕਰੋਗੇ ਉੱਥੇ ਖੜ੍ਹਾ ਹੋ ਜਾਂਦਾ ਹੈ, ਜਿੱਥੇ ਯਾਦ ਕਰੋਗੇ ਉੱਥੇ ਤੁਹਾਡੇ ਅੰਦਰ ਵੜ ਕੇ ਆਪਣੇ ਦਰਸ਼ ਦਿੰਦਾ ਹੈ। ਸੋ ਭਾਵੇਂ ਪੂਰਨ ਮੰਨੋ, ਭਾਵੇਂ ਖੁਦਾ, ਭਾਵੇਂ ਜਾਣੋ ਬੇਪਰਵਾਹੀਆ, ਭਾਵੇਂ ਜਾਣੋ ਗਰੀਬਾਂ ਦੀ ਸੇਵਾ ਰਿਆ ਕਮਾ, ਚਾਕਰ ਨਜ਼ਰੀ ਆਈਆ। ਸੋ ਮੇਰੇ ਵੀਰੋ, ਅੱਗੇ ਉਹ ਇਹੀ ਗੱਲ ਕਰਦੇ ਨੇ, ਜੇ ਕੋਈ ਬੁੱਝ ਲੇ ਮੂਰਖ ਮੁਗਧ ਕੋਝਾ ਕਮਲਾ ਲੱਭੇ, ਸੰਤਾਂ ਦੀ ਲੋੜ ਰਹੇ ਨਾ ਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਖੇਲ ਰਿਹਾ ਵਿਖਾਈਆ। ਇਹ ਉੱਥੇ ਹਰ ਮਿਲਾਪੀ ਜੀ ਨੂੰ ਨੁਕਤੇ ਰਾਹੀਂ ਸਭ ਕੁਝ ਦੱਸਿਆ ਪ੍ਰਭ ਨੇ, ਕਿਉਂਕਿ ਅਕਾਲ ਪੁਰਖ ਕਦੇ ਹੰਕਾਰ 'ਚ ਨਹੀਂ ਆਉਂਦਾ, ਨਿਮਰਤਾ 'ਚ ਹੀ ਗੱਲ ਕਰਦੇ ਹਨ। ਪ੍ਰਭ ਨੇ ਨਾਲੇ ਕਹਿ ਵੀ ਦਿੱਤਾ ਕਿ ਭਗਵਾਨ ਵੇਖ, ਭਗਵਾਨ ਤੋਂ ਬਿਨਾਂ ਹੋਰ ਕੋਈ ਨਹੀਂ। ਹਰ ਮਿਲਾਪੀ ਜੀ ਅੱਜ ਮਿਲਾਪ ਹੋਇਆ ਹੈ ਤੇ ਉਹ ਅਜੇ ਤੱਕ ਕਰਨਾ, ਮੇਰੇ ਅੰਦਰ ਕੋਈ ਗੁੰਝਲ ਹੈ, ਉਹ ਵੀ ਖੋਲ੍ਹ ਦੇ। ਗੁੰਝਲਾਂ ਖੋਲ੍ਹਣ ਲਈ ਉਸ ਪਰਮਾਤਮਾ ਦੇ ਚਰਨਾਂ 'ਚ ਨਿਮਰਤਾ ਨਾਲ ਬੇਨਤੀ ਕਰਨੀ ਪੈਂਦੀ ਹੈ, ਉਹ ਗੁੰਝਲਾਂ ਵੀ ਖੋਲ੍ਹ ਦਿੰਦਾ ਹੈ, ਜਿੰਨਾ ਪਿਆਰ ਕਰੋ ਕੋਈ ਸੋ। ਸੋ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਆਪ ਨੂੰ ਜੋੜਦਾ ਹੋਇਆਂ, ਜਿਸ ਤਰ੍ਹਾਂ ਗੁਰਸਿੱਖ ਇਹ ਕਹਿੰਦੇ ਹਨ, ਤੇ ਇਹ ਗੁਰਸਿੱਖਾਂ ਲਈ, ਬੁਲਾਰਿਆਂ ਲਈ ਇਕੱਲੇ ਲਾਗੂ ਨਹੀਂ, ਸਭ ਲਈ ਲਾਗੂ ਹੈ ਕਿ ਜੇ ਕੋਈ ਬਚਨ ਕਰਦੇ ਹੋ, ਜੇ ਕੋਈ ਸਤਿਗੁਰ ਬਾਰੇ ਬਚਨ ਕਰਦੇ ਹੋ, ਤੇ ਆਪ ਵੀ ਆਪਣੇ ਤੇ ਵੀ ਨਿਭਾਓ, ਆਪਣੇ ਤੇ ਵੀ ਨਿਭਾਓ, ਉਸ ਦੇ ਬਣ ਕੇ ਰਹੋ, ਉਹਦੀ ਸਿੱਖਿਆ 'ਚ ਰਹੋ। ਸੋ ਇਹ ਸੱਚੇ ਪਾਤਸ਼ਾਹ ਦੇ ਜੈਕਾਰੇ ਉੱਚੀ ਆਵਾਜ਼ ਵਿੱਚ ਲਗਾਣੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।